ठाणा छੇੜਤਾ ਵੱਲੋਂ ਲੁੱਟਾ ਖੋਹਾ ਤੇ ਵਹੀਕਰ ਚੋਰੀ ਕਰਨ ਵਾਲੇ ਗੀਰੋ ਦਾ ਪਰਦਾਫਾਸ਼ ਮੁਖ ਸਰਗਨਾਂ ਸਮੇਤ ਸੇਫਰ ਦੋ ਕਾਬੂ ਫੜੇ ਗਏ ਸਰਗਨੇ ਗੁਰਪ੍ਰੀਤ ਸਿੰਘ ਖਿਲਾਫ ਪਹਿਲਾਵੀ ਅੰਮ੍ਰਿਤਸਰ ਸਿਟੀ ਅਤੇ ਅੰਮ੍ਰਿਤਸਰ ਦਿਹਾਤੀ ਵਿਖੇ ਸੇਫਰ 3 ਮਕਦਮੇਂ ਦੇਰ ਅਰਜ਼ਾਨ ਪਿਛਲੇ ਕੁਝ ਦਿਨ ਪਹਿਲਾਂ ਦੋਨਾ ਮੁਲਜ਼ਮਾ ਵੱਲੋਂ ਅੰਮ੍ਰਿਤਸਰ ਸ਼ਹਿਰ ਵਿੱਚ ਸੇਫਰ 3 ਸਨੇਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਮਾਨਯੋਗ ਪੁਲਿਸ ਕਮਿਸ਼ਨਰ ਅਮਰਸਾਸਾਪੁਰੀ ਪੁਲਿਸ ਸੁਪਰਡੰਟ ਦੇ ਦੇਸ਼ਾਂ ਦੇ ਪ੍ਰਸ਼ੇਸ਼ ਅਮਰਸਰ ਪੁਲਿਸ ਕਮਿਸ਼ਨਰੇਟ ਪੁਲਿਸ ਸਟੇਸ਼ਨ ਛਾਟਾ ਨੇ ਆਪਣਾ ਦੋ ਐਫ ਆਈ ਆਰ ਜਿਹੜੀ ਪਹਿਲਾਂ ਦਰਜ ਹੋਈਆਂ ਸੀ ਸਨਾਚਿੰਗ ਦੀਆਂ ਉਹ ਟਰੇਸ ਕੀਤੀਆਂ ਸਨਾਚਿੰਗ ਤੇ ਚੋਰੀ ਦੀਆਂ ਉਹਦੇ ਵਿੱਚ ਅਸੀਂ ਦੋ ਅਕਿਊਜ਼ ਰੈਸਟ ਕੀਤੇ ਇੱਕ ਹੈਗਾ ਗੁਰਪ੍ਰੀਤ ਸਿੰਘ ਤੇ ਦੂਸਰਾ ਹੈਗਾ ਮਨਦੀਪ ਸਿੰਘ ਇਹਨਾਂ ਦੀ ਉਮਰ ਲਗਭਗ 29-30 ਸਾਲ ਹੈਗੀ ਹੈ ਜੀ ਤੇ तकरीबन 9ਵੀਂ 10ਵੀਂ ਕਲਾਸ ਤੱਕ ਦੋਨੋਂ ਪੜ੍ਹੇ ਹੈ ਤੇ ਜਿਹੜਾ ਮਨਦੀਪ ਸਿੰਘ ਹੈ ਜਿਹੜਾ ਗੁਰਪ੍ਰੀਤ ਸਿੰਘ ਹੈ ਉਹ ਕੰਮ ਕਰਦਾ ਜੀ ਇੱਥੇ ਇੱਕ ਸਲੂਨ ਹੈਗਾ ਅ ਅਮਰਸਦ ਯਾਤੀ ਉੱਥੇ ਕੰਮ ਕਰਦਾ ਤੇ ਜਿਹੜਾ ਮਨਦੀਪ ਸਿੰਘ ਹੈ ਉਹ ਕੰਮ ਕਰਦਾ ਜੀ ਇੱਥੇ ਡੇਰੀ ਦੇ ਵਿੱਚ ਤੇ ਇਹਨਾਂ ਤੋਂ ਅਸੀਂ ਆਪਣਾ ਇੱਕ ایرਗਨ ਪਿਸਤਲ ਰਿਕਵਰ ਕੀਤੀ ਹੈ 6 ਮੋਟਰਸਾਈਕਲ ਤੇ ਇੱਕ ਮੋਬਾਈਲ ਫੋਨ ਇਹਨਾਂ ਤੋਂ ਫਿਲਹਾਲ ਰਿਕਵਰੀ ਕੀਤਾ ਹੈ ਤੇ ਜਿਹੜਾ ਗੁਰਪ੍ਰੀਤ ਸਿੰਘ ਹੈ ਇਦੇ ਖਿਲਾਫ ਪਹਿਲਾਂ ਵੀ ਤਿੰਨ ਮੁਕਦਮੇ ਸਿਗੇ ਅ ਦੋ ਮੁਕਦਮੇ ਤਾਂ ਆਪਣਾ ਸਿਗੇ ਅੰਮ੍ਰਿਤਸਰ ਕਮਿਸ਼ਨਰੇਟ ਦੇ ਤੇ ਇੱਕ ਅੰਮ੍ਰਿਤਸਰ ਦਿਹਾਤੀ ਦਾ ਮੁਕਦਮਾ ਸਿਗਾ ਤੇ ਮਨਦੀਪ ਸਿੰਘ ਤੇ ਹਾਲੇ ਫਿਲਹਾਲ ਕੋਈ ਵੀ ਮੁਕਦਮਾ ਨਹੀਂ ਸੀ ਤੇ ਇਹਨਾਂ ਨੂੰ ਅਸੀਂ ਜਦੋਂ ਰੈਸਟ ਕੀਤਾ ਇਹਨਾਂ ਦੇ ਪੁੱਛ ਕੇ ਸਤੇ ਦੋ ਵਾਰ ਤਾਂ ਹੋਰ ਟਰੇਸ ਹੋਈਆਂ ਜਿਹੜੀ ਇਹਨਾਂ ਨੇ ਸਨੇਚਿੰਗ ਕੀਤੀ ਸੀ ਇੱਕ 4000 ਰੁਪਏ ਦੀ ਮੀਰਾ ਕੋਟ ਰੋਡ ਤੇ ਤੇ ਦੂਸਰੀ ਇੱਕ ਕੀਤੀ ਸੀ ਸਿਲਵਰ ਚੇਨ ਕੈਂਟ ਏਰੀਆ ਦੇ ਥਾਣੇ ਅ ਇਹਨਾਂ ਨੇ ਸਨੇਚ ਕੀਤੀ ਸੀ ਤੇ ਅਸੀਂ ਇਹਨਾਂ ਦਾ ਰਿਮਾਂਡ ਲੱਗਾ ਹੈ ਤੇ ਆਪਣਾ ਹੋਰ ਵੀ ਇਹਨਾਂ ਦਾ ਪੁੱਛਗਿੱਛ ਕਰ ਰਹੇ ਹਾਂ ਹੋਰ ਇਹਨਾਂ ਨੇ ਕਿਤੇ ਕਿਤੇ ਵਾਰਦਾਤਾ ਕੀਤੀਆਂ ਤੇ ਅਸੀਂ ਜਿਹੜੀ ਬਾਕੀ ਵੀ ਹੋਰ ਵੀ ਕਿਤੇ ਐਫਆਈਆਰਸ ਹੋਈਆਂ ਜਾਂ ਹੋਰ ਕੋਈ ਇਹਨਾਂ ਨੇ ਜਿਹੜੀ ਅਨੋਟਿਸ ਵੀ ਗਈਆਂ ਵਾਰਦਾਤਾ ਉਹ ਵੀ ਅਸੀਂ ਅ ਟਰੇਸ ਕਰਾਂਗੇ ਜੀ ਤੇ ਜਿਹੜਾ ਹੈਗਾ ਜਿਹੜੀ ਹੋਰ ਦੋ ਵਾਰਦਾਤਾ ਹੋਈਆਂ ਸੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸੇ ਇੱਕ ਸਿਲਵਰ ਚੀਨ ਅ ਵੀ ਇਹਨਾਂ ਨੇ ਕੀਤੀ ਸੀ ਤੇ 4000 ਰੁਪਏ ਵੀ ਤੇ ਇਹਨਾਂ ਤੋਂ ਜਿਹੜੀ ਹੈਗੀਆਂ ਅੰਮ੍ਰਿਤਸਰ ਰੂਰਲ ਦੇ ਵਿੱਚ ਜਿਹੜੀ ਹੋਈ ਸੀ ਉੱਥੋਂ ਵੀ ਅਸੀਂ ਮੋਟਰਸਾਈਕਲ ਇਹਨਾਂ ਤੋਂ ਰਿਕਵਰ ਕਰਾਈ ਹੈ ਜੀ